ਇਹ ਉੱਥੇ ਰਹਾ ਤੁਹਾਨੂੰ ਤੇ ਲਲਾ ਲਲਾ ਰੋਗੇ ਹਿਸਾਬ ਤਾਂ ਮੈਨਾਂ ਹੀ ਲਾ ਕੋਈ ਢਾਵੇਂ ਲੈ ਕੇ ਰੋਗਾਂ ਵੀ ਉੱਥੇ ਦੇਖੀ ਜਾਓ ਮੈਂ ਤੁਸੀ ਐ ਕਰੋ ਇੱਕ ਐਪਲੀਕੇਸ਼ਨ ਲਿਖੋ ਤੁਸੀਂ ਕੱਲਿਆਂ ਨੇ ਜਾਣਾ 2 ਨੇ ਜਾਣਾ 10 ਨੇ ਜਾਣਾ ਜਾਂ 50 ਬੰਦੇ ਨੇ ਜਾਣਾ ਆ ਬੈਠਾ ਟੀਐਸਪੀ ਆ ਬੈਠਾ ਐਸਚਓ ਤੁਸੀਂ ਐਪਲੀਕੇਸ਼ਨ ਲਿਖ ਕੇ ਉਹਦੇ ਕੋਲ ਜਾਓ ਜਿਹੜਾ ਹਿਸਾਬਾ ਤੁਹਾਡਾ ਕਲੀਅਰ ਕਰਕੇ ਹੈ ਦੇਣਗੇ ਨਹੀਂ ਪ੍ਰਧਾਨ ਦਊਗਾ ਨਹੀਂ ਕਮੇਟੀ ਦਊਗੀ ਤਾਂ ਉਹਨਾਂ ਤੇ ਪਰਚਾ ਮੈਂ ਕਰਾਂਗੀ ਪੁੱਛ ਲਓ ਪ੍ਰਧਾਨ ਜੀ ਕਿਹੜੀ ਪਾਰਟੀ ਚ ਨੇ ਅਕਾਲੀ ਦਲ ਦੇ ਵਿੱਚ ਉਹ ਬਿੱਟਾ ਜੀ ਜਿਹੜੇ ਹੈਗੇ ਨੇ ਉਹਨਾਂ ਨੂੰ ਪਛਣਾ ਵੀ ਠੜਦੂ ਐਮਐਲਏ ਨੇ ਕੀ ਕਹਿ ਕੇ ਭੇਜਿਆ ਉਸੇ ਦਿਨ ਆ ਸੀਸੀਟੀਵੀ ਕੈਮਰੇ ਲੱਗੇ ਨੇ ਮੇਰੇ ਤਾਂ ਲੱਗੇ ਉਸੇ ਦਿਨ ਉਸੇ ਟਾਈਮ ਬਿੱਟਾ ਜੀ ਉਹਨੇ ਘਰ ਆਏ ਨੇ ਉਸੇ ਦਿਨ ਉਸੇ ਟਾਈਮ ਮੈਂ ਕਾਕੇ ਨੂੰ ਫੋਨ ਕਰਕੇ ਕਹਾਂ ਰਿਹਾ ਕਿ ਕਾਕੇ ਜਜਵਤੀ ਨਾ ਹੋ ਵੀਰੋ ਰੋ ਰਿਹਾ ਸੀ ਬਹੁਤ ਜ਼ਿਆਦਾ ਮੈਨੂੰ ਕਿਉਂਕਿ ਫੋਨ ਆਈ ਜਾਂਦੇ ਸੀ ਵੀ ਬੜੇ ਮੋਸ਼ਨ ਹੋ ਰਿਹਾ ਜਜਵਤੀ ਹੋ ਰਿਹਾ ਮੈਂ ਰੋਸ਼ਨ ਬੋਲਣੇ ਲੱਗੇ ਤੇ ਵੀ ਰਾਜਨੀਤਿਕ ਆ ਕੰਮ ਨਹੀਂ ਅਸੀਂ ਚੋਰਾ ਨਹੀਂ ਬਣਦੇ ਇਹ ਕਰੀਏ ਜੂੜ ਮਾਰਦੇ ਨੇ ਮਾਰ ਕੇ ਲੱਗ ਮੈਂ ਇਹ ਦੇਖੋ ਰਾਜਨੀਤਿਕ ਲੀਡਰ ਬਿਲਕੁਲ ਨਹੀਂ ਆਪਾਂ ਸਾਡੇ ਵੀ ਕੋਈ ਰਾਜਨੀਤਿਕ ਲੀਡਰ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਂਗ ਖਾੜਦਾ ਜਿਉਂ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਸਮਝੋ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇਹ ਤਾਂ ਦੋਨੇ ਇੱਕ ਸੰਗਤ ਦਾ ਜਿਹੜਾ ਹਿੱਸਾ ਬਣਿਆ ਅਸੀਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ ਅਸੀਂ ਪ੍ਰਧਾਨ ਜੀ ਬੈਠੋ ਅਵਾਜ਼ ਆ ਰਹੀ ਹੈ ਸਰਦਾਰ ਜੀ ਕਿ ਇਹਨੂੰ ਪਾਰਟੀ ਚ ਜੁਆਇਨ ਕਰਾ ਲਵਾਂ ਤੇ ਉਹ ਪ੍ਰਧਾਨ ਜੀ ਜੇ ਆਪਾਂ ਦੇ ਸਕਦੇ ਜਾਂ ਕਮੇਟੀ ਦੇ ਵਿੱਚ ਬੈਠ ਸਕਦੇ ਆ ਮੈਂ ਉਸ ਦਿਨ ਬੈਠੇ ਵੀ ਚਲੋ ਪ੍ਰਧਾਨ ਜੀ ਅੱਜ ਹਿਸਾਬ ਦੀ ਗੱਲ ਕਰ ਰਹੇ ਨੇ ਮੈਂ ਕਰਦਾ ਕਿ ਪੁੱਛੀ ਨਹੀਂ ਗਈ ਫਿਰ ਮੈਂ ਵੀ ਮਿਲ ਕੇ ਤੇਰੀ ਜਿਹੜੀ ਅਪਰੋਚ ਆ ਤੇ ਕੰਮ ਕਰਾ ਸਕਦੇ ਆ ਉਹ ਉਧਰ ਦੇ ਬੰਦਿਆਂ ਦੀ ਚਰਚਾ ਜਿਹੜੀ ਚੱਲਾਂ ਲੱਗ ਜਾਂਦੀ ਹੈ ਕਿ ਉਥੇ ਇੱਕ ਹਸਾਮੂ ਨੇ ਜਿਸ ਨੇ ਰੋਲਾ ਕਰਦੇ ਨੇ ਉਹਨਾਂ ਨੂੰ ਕਹੋ ਵੀ ਉਥੇ ਰੋਲਾ ਕਰਨੇ ਲਲਾ ਲਲਾ ਰੋਣੇ ਚਾਹਤੋਂ ਮੈਨਾਂ ਨਹੀਂ ਨਾ ਕੋਈ ਤਾਂ ਮੈਨਾਂ ਕਿ ਲੋਕਾਂ ਵੀ ਜਿਹੜੇ ਉਥੇ ਦੇਖੀ ਜਾਓ ਮੈਂ ਕਿ ਤੁਸੀਂ ਆਇਆ ਕਰੋ ਇੱਕ ਐਪਲੀਕੇਸ਼ਨ ਲਿਖੋ ਤੁਸੀਂ ਕਲਿਆਣੇ ਜਾਣਾ 2 ਨੇ ਜਾਣਾ 10 ਨੇ ਜਾਣਾ ਜਾਂ 50 ਬੰਦੇ ਨੇ ਜਾਣਾ ਆ ਰੱਖੋ ਡੀਐਸਪੀ ਆ ਬੈਠਾ ਸੱਚੋ ਤੁਸੀਂ ਐਪਲੀਕੇਸ਼ਨ ਲਿਖ ਕੇ ਉਹਦੇ ਕੋਲ ਜਾਓ ਜਿਹੜਾ ਹਿਸਾਬਾ ਤੁਹਾਡਾ ਕਲੀਅਰ ਕਰਕੇ ਇਹ ਦੇਣਗੇ ਨਹੀਂ ਪ੍ਰਧਾਨ ਦਊਗਾ ਨਹੀਂ ਕਮੇਟੀ ਦਊਗੀ ਤਾਂ ਉਹ ਤੇ ਪਰਚਾ ਮੈਂ ਕਰਾਂਗੀ ਕੁਛ ਨਹੀਂ ਪ੍ਰਧਾਨ ਜੀ ਕਿਹੜੀ ਪਾਰਟੀ ਚ ਨੇ ਅਕਾਲੀ ਦਲ ਦੇ ਵਿੱਚ ਨੇ ਉਹ ਬਿੱਟਾ ਜੀ ਜਿਹੜੇ ਹੈਗੇ ਨੇ ਉਹਨਾਂ ਨੂੰ ਪਕਸ਼ਣਾ ਵੀ ਵਾਡੂ ਐਮ ਐਲ ਏ ਨੇ ਕੀ ਕਹਿ ਕੇ ਭੇਜਿਆ ਉਸੇ ਦਿਨ ਆ ਸੀਸੀਟੀਵੀ ਕੈਮਰੇ ਲੱਗੇ ਨੇ ਮੇਰੇ ਘਰਾਂ ਲੱਗੇ ਉਸੇ ਦਿਨ ਉਸੇ ਟਾਈਮ ਉਹ ਬਿੱਟਾ ਜੀ ਉਨੀ ਘਰੇ ਆਏ ਨੇ ਉਸੇ ਦਿਨ ਉਸੇ ਟਾਈਮ ਮੈਂ ਕਾਕੇ ਨੂੰ ਫੋਨ ਕਰਕੇ ਕਿਹਾ ਮੈਂ ਕਿਹਾ ਕਾਕੇ ਜਜਵਾਤੀ ਨਾ ਹੋ ਵੀਰੋ ਰੋ ਰਿਹਾ ਸੀ ਬਹੁਤ ਜ਼ਿਆਦਾ ਮੈਨੂੰ ਕਿਉਂਕਿ ਫੋਨ ਆਈ ਜਾਂਦੇ ਸੀ ਵੀ ਇਮੋਸ਼ਨ ਹੋ ਰਿਹਾ ਜਜਵਾਤੀ ਹੋ ਰਿਹਾ ਮੈਂ ਰੋਸ ਕਰਦੇ ਆਂ ਮੈਂ ਤੁਹਾਨੂੰ ਲੱਗੇ ਆਕਾ ਮੁੰਡਿਆ ਵੀ ਚੋਰਾਂ ਨੂੰ ਮਾਰਦੇ ਨੇ ਟੂੜ ਮਾਰਦੇ ਨੇ ਮਾਰ ਲੇਕਿਨ ਮੈਂ ਦੇਖੋ ਆ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸ਼ੋਰ ਮਾਰਦਾ ਜਿਉਂ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਜਿਹੜਾ ਹਿੱਸਾ ਬਣਿਆ ਅਸੀਂ ਪਰਿਵਾਰਾਂ ਦੇ ਵਿੱਚ ਉਸਕੇ ਆਏ ਆ ਭਾਜੀ ਬੈਠੋ ਆਵਾਜ਼ ਆ ਰਹੀ ਆਵਾਜ਼ ਅਸੀਂ ਹਮ ਤਾਂ ਤੁਸੀਂ ਕਿ ਇਹਨੂੰ ਪਾਰਟੀ ਚ ਜੁਆਇਨ ਕਰਾ ਲਵਾਂ ਤੇ ਉਹ ਪ੍ਰਧਾਨ ਜੀ ਜੇ ਆਪਾਂ ਦੇ ਸਕਦੇ ਆ ਜਾਂ ਕਮੇਟੀ ਦੇ ਵਿੱਚ ਬੈਠ ਸਕਦੇ ਆ ਮੈਂ ਉਸ ਦਿਨ ਮੈਂ ਵੀ ਚਲੋ ਪ੍ਰਧਾਨ ਜੀ ਅੱਜ ਹਿਸਾਬ ਦੀ ਗੱਲ ਕਰ ਰਹੇ ਜੀ ਮੈਂ ਕਿਹਾ ਕਿ ਮੁਸ਼ਕਲ ਨਹੀਂ ਲੇਗੀ ਪਰ ਮੈਂ ਵੀ ਮੈਨੂੰ ਲੱਗ ਕੇ ਜਿਹੜੀ ਅਪਰੋਚ ਆ ਤੇ ਕੰਮ ਕਰਾ ਸਕਦੇ ਆ ਉਹ ਉੱਦਾਂ ਦੇ ਬੰਦਿਆਂ ਦੀ ਚੱਤਾਂ ਜਿਹੜੀ ਚੱਲਾਂ ਲੱਗਦੀਆਂ ਨੇ ਤੇ ਉੱਥੇ ਇੱਕ ਖਸਾਮ ਨੂੰ ਲੈ ਕੇ ਜਿਹਨੇ ਰ